ਮੇਰੀ ਇਹਨੇ 6 ਕਨਾਲਾਂ ਪੈਲੀ ਵਿਕਾਈ ਹੈ ਜੀ। ਬਾਕੀ ਕੁਛ ਮੈਂ ਆੜ੍ਹਤ ਠੱਗੀ ਮਾਰੀ ਹੈ ਕਿ ਸਾਨੂੰ ਪਹਿਲੋਂ Thailand ਤੋਂ ਸਾਨੂੰ Dubai ਵਾਪਸ ਆਉਣਾ ਪਿਆ ਜੀ। ਇਸ ਨੇ ਸਾਡੇ ਨਾਲ ਨਿਊਜ਼ੀਲੈਂਡ ਦੇ ਵਿਜ਼ਟਰ ਵੀਜ਼ੇ ਤੋਂ ਵਰਕ ਪਰਮਿਟ ਦੇਣ ਦਾ ਵਾਅਦਾ ਕੀਤਾ ਸੀ।
ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦੇ ਚੁੱਕੇ ਹਾਂ। ਆਸਟ੍ਰੇਲੀਆ ਦਾ ਵੀਜ਼ਾ ਰੈਡੀ ਹੈ, ਪਰ ਇਹ ਜਾਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ ਚੋਂ ਇੱਕ ਮੁੰਡੇ ਦਾ ਵਿਆਹ ਹੋ ਚੁੱਕਿਆ ਤੇ ਦੂਜਾ ਜਾਣਾ ਨਹੀਂ ਚਾਹੁੰਦਾ।
ਰਾਈਟ ਵੇ ਆਈਲੈਂਡ ਐਂਡ ਇਮੀਗ੍ਰੇਸ਼ਨ ਵਾਲੇ ਨਵਦੀਪ ਕੁਮਾਰ ਦੇ MD Navdeep Kumar Sharma ਨੇ ਮੇਰੇ ਤੋਂ ਨਿਊਜ਼ੀਲੈਂਡ ਤੋਂ ਵਿਜ਼ਟਰ ਟੂ ਵਰਕ ਪਰਮਿਟ ਦੇ ਭੇਜਣ ਦੇ ਨਾਮ ਤੇ 25 ਲੱਖ ਰੁਪਈਆ ਲਿਆ ਹੈ।
ਕਿੰਨੇ ਮੋੜਤੇ ਜੀ ਤੁਹਾਨੂੰ ਵਿੱਚੋਂ?
ਮੈਨੂੰ 12 ਲੱਖ ਰੁਪਈਆ ਮੋੜਤਾ ਜੀ।
ਕਿੰਨੇ ਪੈਸੇ ਡੁੱਬ ਗਏ ਤੁਹਾਡੇ?
ਇਸ ਤੋਂ ਮੈਂ ਤੇ 12.5 ਲੱਖ ਰੁਪਈਆ ਹਜੇ ਹੋਰ ਲੈਣਾ ਜੀ, ਪਲੱਸ ਟਿਕਟਾਂ ਦੇ ਪੈਸੇ ਦਿੱਤੇ ਜੀ।
ਕਿੰਨੇ ਜਾਣੇ ਆ ਤੁਸੀਂ?
ਹਾਂਜੀ,
ਕਿੰਨੇ ਜਾਣੇ ਆ ਤੁਸੀਂ ਪੈਸੇ ਲੈਣ ਵਾਲੇ ਅੱਜ?
ਦੋ ਜਣੇ ਆ ਜੀ ਅਸੀਂ। ਇਸ ਦੇ ਬਾਹਰ ਵਿੱਚ ਅਸੀਂ ਧਰਨਾ ਲਾਇਆ ਏ।
ਤੁਸੀਂ ਅੰਦਰ ਜਾ ਕੇ ਗੱਲ ਕਿਉਂ ਨਹੀਂ ਕੀਤੀ ਬਾਈ ਉਹਦੇ ਨਾਲ?
ਅਸੀਂ ਅੰਦਰ ਜਾ ਕੇ ਇਸ ਕਰਕੇ ਨਹੀਂ ਗੱਲ ਕੀਤੀ, ਇਹ ਸਾਡੇ ਤੇ ਕਹਿ ਦਿੰਦੇ ਆ ਲੁੱਟ ਖੋਹ ਦਾ ਪਰਚਾ ਦਿੰਦੇ ਆ। ਅਸੀਂ ਇਹਨਾਂ ਦੇ ਘਰੇ ਵੀ ਪਹੁੰਚ ਕੀਤੀ ਸੀ, ਸਾਡੇ ਦਰਖਾਸਤ ਦਿੱਤੀ ਆ।
ਨਹੀਂ ਬਾਈ ਜੀ, ਗੱਲਾਂ ਹੀ ਆ, ਪਰਚਾ ਦਿੰਦੇ ਆ ਕਿ ਕਦੇ ਦਰਖਾਸਤ ਦਿੱਤੀ ਵੀ ਆ?
ਦੋ ਦਰਖਾਸਤਾਂ ਪਹਿਲਾਂ ਦਿੱਤੀਆਂ ਹੋਈਆਂ ਸਾਡੇ ਤੇ ਜੀ। ਇਸ ਕਰਕੇ ਮੈਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੀ ਅੰਦਰ ਨਾ ਜਾਇਓ, ਤੁਹਾਡੇ ਤੇ ਵੀ ਜ਼ਰੂਰ ਪਰਚਾ ਦੇਗਾ। ਇੱਕ ਨੰਬਰ ਦਾ ਠੱਗ ਬੰਦਾ ਜੀ, ਇਹ ਬੰਦ ਹੋਣਾ ਚਾਹੀਦਾ ਇਹਦਾ ਇਮੀਗ੍ਰੇਸ਼ਨ ਤੇ ਬਹੁਤ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਤੇ ਇਹਨਾਂ ਤੋਂ ਇਸ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਮੇਰਾ ਨਾਂ ਜਸਪਾਲ ਸਿੰਘ ਹੈ ਜੀ, ਮੇਰਾ ਪਿੰਡ ਈਨਾ ਖੇੜਾ ਜੀ। ਮੀਟਿੰਗ ਕਰਕੇ ਹੀ 16 ਤਰੀਕ ਦਾ ਟਾਈਮ ਲਿਆ ਸੀਗਾ ਜੀ। ਬਾਅਦ ਦੇ ਵਿੱਚ 29 ਤਰੀਕ ਦਾ ਟਾਈਮ ਲੈ ਕੇ ਇਸ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਇੰਨੇ ਮੈਂ 8,44,000 ਕਿਸ਼ਤਾਂ ਰਾਹੀਂ ਪੈਸੇ ਦਊਂਗਾ ਜੀ। ਬਾਅਦ ਦੇ ਵਿੱਚ ਉਹ ਵੀ ਮੁੱਕਰ ਗਿਆ। ਬਾਅਦ ਦੇ ਵਿੱਚ ਇਹਨੇ ਸਾਡੇ ਨਾਲ ਕੋਈ ਇਹਨੇ ਨਾ ਲਿਖਤ ਹੋਈ ਸਾਡੇ ਕੋਲ ਸਾਰੀ ਜੀ। ਮੇਰੀ ਇਹਨੇ 6 ਕਨਾਲਾਂ ਪੈਲੀ ਵਿਕਾਈ ਹੈ ਜੀ। ਬਾਕੀ ਕੁਛ ਮੈਂ ਆੜ੍ਹਤ ਤੋਂ ਪੈਸੇ ਚੱਕੇ ਸੀਗੇ। ਏਜੰਟ ਨੇ ਸਾਡੇ ਨਾਲ 25 ਲੱਖ ਇੱਕ ਤੇ 1,75,000 ਟਿਕਟ ਦੇ ਪੈਸੇ ਇਹਨਾਂ ਠੱਗੇ।
ਕੀ ਨਾਮ ਵਗੈਰਾ ਪਤਾ ਏਜੰਟ ਦਾ?
ਨਵਦੀਪ ਸਿੰਘ ਸ਼ਰਮਾ ਜੀ।
ਜੀ।
ਹਾਂਜੀ, ਇਹ ਪਿੰਡ ਕੌਣੀ ਦਾ ਰਹਿਣ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ ਇਸ ਦਾ।
ਕੀ ਕੀਤਾ ਜੀ ਇਹਨੇ?
ਹਾਂਜੀ, ਇਹਨੇ ਸਾਡੇ ਨਾਲ ਇਹ ਠੱਗੀ ਮਾਰੀ ਹੈ ਕਿ ਸਾਨੂੰ ਪਹਿਲੋਂ Thailand ਤੋਂ ਸਾਨੂੰ Dubai ਵਾਪਸ ਆਉਣਾ ਪਿਆ ਜੀ। ਇਸ ਨੇ ਸਾਡੇ ਨਾਲ ਨਿਊਜ਼ੀਲੈਂਡ ਦੇ ਵਿਜ਼ਟਰ ਵੀਜ਼ੇ ਤੋਂ ਵਰਕ ਪਰਮਿਟ ਦੇਣ ਦਾ ਵਾਅਦਾ ਕੀਤਾ ਸੀਗਾ ਜੀ।
ਕਿੰਨੇ ਪੈਸਿਆਂ 'ਚ ਮੁੱਕਿਆ ਸੀ?
25 ਲੱਖ ਰੁਪਈਏ ਦੇ ਵਿੱਚ ਜੀ।
ਨੂੰ ਪਹਿਲਾਂ Thailand ਭੇਜਿਆ, Thailand ਤੋਂ Dubai ਭੇਜਿਆ ਗਿਆ। ਉਹ ਕਿਸੇ ਕਾਰਨ ਕਰਕੇ ਵੀਜ਼ੇ ਨਾ ਇਹਨਾਂ ਦੇ ਜੀ ਨਹੀਂ ਸਹੀ ਹੋ ਸਕਿਆ, ਇਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਅਸੀਂ ਇਹਨਾਂ ਨੂੰ 12-12 ਲੱਖ ਰੁਪਇਆ ਵਾਪਸ ਕਰਤਾ। ਫਿਰ ਸਾਡੀ 5 ਵਾਰ ਪੰਚਾਇਤ ਹੋ ਚੁੱਕੀ ਹੈ ਜੀ, ਜਿਨ੍ਹਾਂ 'ਚ ਅਸੀਂ ਇਹਨਾਂ ਨੂੰ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦੇ ਚੁੱਕੇ ਹਾਂ। ਆਸਟ੍ਰੇਲੀਆ ਦਾ ਵੀਜ਼ਾ ਰੈਡੀ ਹੈ, ਪਰ ਇਹ ਜਾਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ ਚੋਂ ਇੱਕ ਮੁੰਡੇ ਦਾ ਵਿਆਹ ਹੋ ਚੁੱਕਿਆ ਤੇ ਦੂਜਾ ਜਾਣਾ ਨਹੀਂ ਚਾਹੁੰਦਾ।
ਮੇਰੀ ਇਹਨੇ 6 ਕਨਾਲਾਂ ਪੈਲੀ ਵਿਕਾਈ ਹੈ ਜੀ। ਬਾਕੀ ਕੁਛ ਮੈਂ ਆੜ੍ਹਤ ਠੱਗੀ ਮਾਰੀ ਹੈ ਕਿ ਸਾਨੂੰ ਪਹਿਲੋਂ Thailand ਤੋਂ ਸਾਨੂੰ Dubai ਵਾਪਸ ਆਉਣਾ ਪਿਆ ਜੀ। ਇਸ ਨੇ ਸਾਡੇ ਨਾਲ ਨਿਊਜ਼ੀਲੈਂਡ ਦੇ ਵਿਜ਼ਟਰ ਵੀਜ਼ੇ ਤੋਂ ਵਰਕ ਪਰਮਿਟ ਦੇਣ ਦਾ ਵਾਅਦਾ ਕੀਤਾ ਸੀ।
ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦੇ ਚੁੱਕੇ ਹਾਂ। ਆਸਟ੍ਰੇਲੀਆ ਦਾ ਵੀਜ਼ਾ ਰੈਡੀ ਹੈ, ਪਰ ਇਹ ਜਾਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ ਚੋਂ ਇੱਕ ਮੁੰਡੇ ਦਾ ਵਿਆਹ ਹੋ ਚੁੱਕਿਆ ਤੇ ਦੂਜਾ ਜਾਣਾ ਨਹੀਂ ਚਾਹੁੰਦਾ।